Kirat Mann boutique, ਪਿੰਡ ਸੁਖਪੁਰਾ ਤੋਂ। ਆਪਾਂ ਨੇ ਵਿਆਹਾਂ ਸ਼ਾਦੀਆਂ ਲਈ ਸੂਟ ਲੈ ਕੇ ਆਂਦੇ ਆ ਜੀ। ਇਹਨਾਂ 'ਤੇ ਆਪਾਂ ਨੇ ਇੱਕ ਆਫਰ ਲਗਾਈ ਹੈਗੀ। ਜਿੱਦਾਂ ਇਹ ਵਾਲਾ ਸੂਟ ਹੈਗਾ, ਇਹ 3200 ਦੀ ਪ੍ਰਾਈਸ ਦੇ ਵਿੱਚ ਆ। ਇਹਨੂੰ ਆਪਾਂ ਲੈਸ ਕਰਕੇ 3000 ਦਾ ਦੇਵਾਂਗੇ। ਇਹ ਵਾਲੇ ਸੂਟ 3000 ਦੀ ਰੇਂਜ ਦੇ ਵਿੱਚ ਹੈਗੇ। ਆਹ ਵਾਲਾ ਵੀ, ਇੱਕ ਆਹ ਵਾਲਾ ਸੂਟ ਆ, ਇਹ 3400 ਰੁਪਇਆ, ਲੈਸ ਕਰਕੇ ਆਪਾਂ ਇਹਨੂੰ 3250 ਰੁਪਏ ਦਾ ਲਗਾਵਾਂਗੇ। ਇੱਕ ਇਹ ਵਾਲਾ ਸੂਟ ਆ, ਕੀਵੀ ਸਿਲਕ ਦੇ ਉੱਪਰ ਰੈਡੀ ਹੋਇਆ ਹੈਗਾ, ਨੀਡਲ ਵਰਕ ਇਹਦੇ ਉੱਪਰ ਕੀਤਾ ਹੋਇਆ ਹੈਗਾ, ਬਹੁਤ ਹੀ ਪਿਆਰਾ, ਸਟ੍ਰੇਟ ਸਲਵਾਰ ਨਾਲ ਆ ਜੀ ਇਹ। ਇਹ ਆਪਾਂ ਨੂੰ 3300 ਰੁਪਏ ਦੇ ਪ੍ਰਾਈਸ 'ਚ ਹੈਗਾ। ਇੱਕ ਆਪਣੇ ਕੋਲ ਇਹ ਰੈੱਡ ਕਲਰ ਦਾ ਸੂਟ ਹੈਗਾ, ਮੋਤੀ ਲਾ ਕੇ, ਸੀਕੁਐਂਸ ਲਾ ਕੇ, ਕੱਟਦਾਣਾ ਲਾ ਕੇ ਇਹਦੇ ਉੱਤੇ ਪਰਲ ਵਰਕ ਕੀਤਾ ਹੋਇਆ ਹੈਗਾ। ਇਹ 3400 ਦਾ ਸੂਟ ਹੈਗਾ। ਇੱਕ ਆਹ ਵਾਲਾ ਸੂਟ ਹੈਗਾ, ਇਹ ਵੀ 3200 ਦੀ ਰੇਂਜ ਦੇ ਵਿੱਚ ਆਪਣੇ ਕੋਲ। ਇਹਨੂੰ ਲੈਸ ਕਰਕੇ ਆਪਾਂ 3000 ਦਾ ਲਗਾਵਾਂਗੇ। ਆਹ ਵਾਲਾ ਸੂਟ ਹੈ, ਇਹ ਵੀ ਬਹੁਤ ਸੋਹਣਾ ਹੈਗਾ, ਇਹ ਵੀ 3000 ਦੀ ਰੇਂਜ 'ਚ ਆ। ਇੱਕ ਆਹ ਵਾਲਾ ਰੈੱਡ ਸੂਟ ਆ, ਬਹੁਤ ਹੀ ਹੈਵੀ, ਇਹਦੀ ਬਾਜੂ ਦੇ ਉੱਪਰ ਵਰਕ ਆ, ਸੇਮ ਵਰਕ ਇਹਦੀ ਬਾਟਮ ਦੇ ਉੱਪਰ ਹੈ, ਹੈਵੀ ਦੁਪੱਟੇ ਦੇ ਨਾਲ। ਇਹ 4500 ਰੁਪਏ ਦੀ ਰੇਂਜ ਦੇ ਵਿੱਚ ਹੈਗਾ। ਇਹਨੇ ਸਾਰੇ ਸੂਟਾਂ ਦੇ ਉੱਪਰ ਆਪਾਂ ਨੇ ਆਫਰ ਲਗਾਈ ਹੈਗੀ। ਕਿਸੇ ਨੂੰ ਕੋਈ ਵੀ ਸੂਟ ਪਸੰਦ ਆਉਂਦਾ ਹੈਗਾ, ਸਕਰੀਨਸ਼ਾਟ ਲੈ ਕੇ ਮੈਨੂੰ ਮੇਰੇ ਨੰਬਰ 'ਤੇ ਤੁਸੀਂ ਮੈਸੇਜ ਕਰ ਸਕਦੇ ਹੋ, 9877569334। ਇੱਕ ਆਪਣੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਨੂੰ ਧਿਆਨ ਨਾਲ ਦੇਖਣਾ, ਵੀਡੀਓ ਸਕਿੱਪ ਨਹੀਂ ਕਰਨੀ ਗੀ, ਕਿਉਂਕਿ ਕਈ ਵਾਰੀ ਆਪਾਂ ਵੀਡੀਓ ਧਿਆਨ ਨਾਲ ਨਹੀਂ ਦੇਖਦੇ, ਫਿਰ ਆਪਾਂ ਨੂੰ ਵੀਡੀਓ ਦੇ ਵਿੱਚ ਪਤਾ ਨਹੀਂ ਚੱਲਦਾ ਪ੍ਰਾਈਜ਼ ਵਗੈਰਾ ਦਾ। ਕਿਉਂਕਿ ਫਿਰ ਜੇ ਮੈਂ ਵੀਡੀਓ ਦੇਖਦੀ ਹੈਗੀ, ਕਈ ਵਾਰੀ ਪ੍ਰਾਈਜ਼ ਦੱਸਿਆ ਹੁੰਦਾ ਖੁਦ ਨੂੰ ਵੀ ਨਹੀਂ ਯਾਦ ਰਹਿੰਦਾ ਗਾ, ਫਿਰ ਮੈਨੂੰ ਵਾਰ-ਵਾਰ ਵੀਡੀਓ ਬੈਕ ਕਰ ਕਰਕੇ ਦੇਖਣੀ ਪੈਂਦੀ ਹੈਗੀ। ਇਸ ਕਰਕੇ ਪਲੀਜ਼ ਵੀਡੀਓ ਨੂੰ ਧਿਆਨ ਨਾਲ ਦੇਖਿਓ। ਜਿਹੜਾ ਵੀ ਆਪਣੇ ਕੋਲੋਂ ਇਹਦੇ ਵਿੱਚੋਂ ਚਾਰ ਸੂਟ ਬਾਏ ਕਰੂਗਾ ਹੈਂਡ ਵਰਕ ਦੇ, ਜਿੱਦਾਂ ਰੈੱਡ ਵਾਲਾ ਸੂਟ ਆ, ਇਹ ਵਾਲਾ ਸੂਟ ਆ, ਇੱਕ ਆਹ ਵਾਲਾ ਸੂਟ ਹੈਗਾ, ਇਹਦੇ ਨਾਲ ਇੱਕ ਆਹ ਵਾਲਾ ਸੂਟ ਆ। ਜਿੱਦਾਂ ਇਹਨਾਂ ਵਿੱਚੋਂ ਕੋਈ ਵੀ ਚਾਰ ਸੂਟ ਬਾਏ ਕਰੂਗਾ, ਉਹਨਾਂ ਨੂੰ ਆਪਾਂ ਇੱਕ ਇਹਦੇ ਨਾਲ ਬਹੁਤ ਹੀ ਪਿਆਰਾ ਹੈਂਡ ਵਰਕ ਦਾ ਇਹ ਵਾਲਾ ਨੈਚੁਰਲ ਕਰੇਪ ਦੇ ਉੱਪਰ ਰੈਡੀ ਕੀਤਾ ਸੂਟ ਫ੍ਰੀ ਦੇਵਾਂਗੇ ਆਪਾਂ। ਇਹ ਵਾਲਾ ਸੂਟ ਫ੍ਰੀ ਆਊਗਾ ਜੀ, ਜਿਹੜਾ ਕੋਈ ਚਾਰ ਸੂਟ ਬਾਏ ਕਰਦਾ ਗਾ। ਜਿੱਦਾਂ ਆਹ ਵਾਲਾ ਸੂਟ ਹੋ ਗਿਆ, ਆਹ ਵਾਲਾ ਸੂਟ ਹੋ ਗਿਆ, ਇੱਕ ਆਹ ਵਾਲਾ ਸੂਟ ਹੈਗਾ, ਕੋਈ ਵੀ ਸੂਟ ਇਹਨਾਂ ਦੇ ਵਿੱਚੋਂ ਬਾਏ ਕਰਦਾ ਗਾ, ਇਹਨਾਂ ਦੇ ਨਾਲ ਆਪਾਂ ਇੱਕ ਕਾਟਨ ਦਾ ਸੂਟ, ਮਸਲੀਨ ਦੀ ਬਾਟਮ ਵਿਦ ਇਹ ਵਾਲਾ ਦੁਪੱਟਾ ਬਹੁਤ ਹੀ ਪਿਆਰਾ ਬਣਿਆ ਹੋਇਆ ਗਾ। ਇਹ ਵਾਲਾ ਸੂਟ ਆਪਾਂ ਫ੍ਰੀ ਨਾਲ ਦੇਵਾਂਗੇ ਜੀ। ਜਿੱਦਾਂ ਕੀਵੀ ਸਿਲਕ ਦਾ ਸੂਟ ਆ, ਆਹ ਵਾਲਾ ਸੂਟ ਰਹਿ ਗਿਆ। ਜਿੱਦਾਂ ਇਹ ਵਾਲੇ ਦੋ ਸੂਟ ਬਾਏ ਕਰਦਾ ਗਾ ਕੋਈ, ਇਹਦੇ ਨਾਲ ਆਪਾਂ ਉਹਨਾਂ ਨੂੰ ਬਿਲਕੁਲ ਫ੍ਰੀ ਕਾਟਨ ਦਾ ਸੂਟ ਦੇਵਾਂਗੇ ਜੀ। ਬਹੁਤ ਹੀ ਪਿਆਰਾ ਕਲਰ ਆ, ਬਹੁਤ ਹੀ ਪਿਆਰੀ ਕਾਟਨ ਆ, ਐਕਸਪੋਰਟ ਦੀ ਕਾਟਨ ਹੈਗੀ। ਜਿੱਦਾਂ ਆਪਣੇ ਕੋਲ ਇੱਕ ਸੂਟ ਆ ਰਹਿ ਗਿਆ, ਜੇ ਕੋਈ ਇਹ ਵਾਲਾ ਸੂਟ ਬਾਏ ਕਰਦਾ ਗਾ, ਇਹਦੇ ਨਾਲ ਆਪਾਂ ਘਰੇ ਜਿੱਦਾਂ ਆਪਣੇ ਮੰਮੀ ਵਗੈਰਾ ਹੁੰਦੇ ਹੈਗੇ, ਲਾਈਟ ਕਲਰ ਪਸੰਦ ਕਰਦੇ ਹੈਗੇ, ਉਹਨਾਂ ਨੂੰ ਆਪਾਂ ਇਹਦੇ ਨਾਲ ਇਹ ਵਾਲਾ ਸੂਟ ਫ੍ਰੀ ਦੇਵਾਂਗੇ। ਇਹ ਵਾਲਾ ਸੂਟ ਇਹ ਵਾਲੇ ਸੂਟ ਦੇ ਨਾਲ ਫ੍ਰੀ ਆਊਗਾ ਜੀ। ਜਿੱਦਾਂ ਆਹ ਵਾਲਾ ਸੂਟ ਆ, ਇਹਦੇ ਨਾਲ ਆਪਾਂ ਕੀਵੀ ਸਿਲਕ ਦਾ ਸੂਟ ਆ, ਨਾਲ with cotton the suit free ਆਊਗਾ। ਜਿੱਦਾਂ ਹੈਂਡ ਵਰਕ ਦੇ ਸੂਟ ਤੁਸੀਂ ਬਾਏ ਕਰਦੇ ਹੋ, ਹੈਂਡ ਵਰਕ ਦੇ ਸੂਟਾਂ ਦੇ ਨਾਲ ਤੁਹਾਨੂੰ ਜਿੱਦਾਂ ਰੈੱਡ ਕਲਰ ਦਾ ਸੂਟ ਆ, ਇਹ ਵਾਲਾ ਸੂਟ ਆ, ਆਹ ਵੀ ਹੈਂਡ ਵਰਕ ਦਾ ਸੂਟ ਆ, ਇਹ ਵੀ ਹੈਂਡ ਵਰਕ ਦਾ ਸੂਟ ਆ ਜੀ। ਆਹ ਵੀ ਕ੍ਰਸ਼ ਟਿਸ਼ੂ ਦੇ ਉੱਪਰ ਬਣਿਆ ਹੋਇਆ ਸੂਟ ਆ, ਹੈਵੀ ਦੁਪੱਟੇ ਦੇ ਨਾਲ। ਇਹਨਾਂ ਦੇ ਨਾਲ ਆਪਾਂ ਤੁਹਾਨੂੰ ਇਹ ਵਾਲਾ ਨੈਚੁਰਲ ਕਰੇਪ ਦਾ ਸੂਟ ਫ੍ਰੀ ਦੇਵਾਂਗੇ। ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਗਾ, ਆਪਣੇ YouTube channel 'ਤੇ ਤੁਸੀਂ ਨੇ ਸਕਰੀਨਸ਼ਾਟ ਲੈ ਕੇ ਸੂਟਾਂ ਦਾ ਮੈਨੂੰ ਪਰਸਨਲ ਮੈਸੇਜ ਕਰਨਾ ਗਾ ਜੀ। ਚੈਨਲ ਨੂੰ ਲਾਈਕ, subscribe ਜ਼ਰੂਰ ਕਰਨਾ ਗਾ। ਅਤੇ ਆਪਾਂ ਮਸ਼ੀਨ ਵਰਕ ਵੀ ਕਰਦੇ ਹਾਂ ਜੀ। ਜਿੱਦਾਂ ਕਿਸੇ ਨੇ ਕੋਈ ਵੀ ਸੂਟ ਆਪਣੇ ਕੋਲੋਂ ਰੈਡੀ ਕਰਵਾਉਣਾ ਗਾ, ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਰੈਡੀ ਹੋ ਜਾਊਗਾ। ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਹੀ ਕਲੋਜ਼ ਕਰਦੇ ਆਂਗੇ। ਨੈਕਸਟ ਵੀਡੀਓ ਆਪਾਂ ਕਿਸੇ ਹੋਰ ਸਟੱਫ ਦੇ ਨਾਲ, ਹੋਰ ਆਫਰ ਦੇ ਨਾਲ ਤੁਹਾਡੇ ਲਈ ਜਲਦੀ ਹੀ ਲੈ ਕੇ ਆਵਾਂਗੇ। ਆਪਾਂ ਸੰਡੇ ਸੇਲ ਲਾਇਆ ਕਰਾਂਗੇ ਜੀ।